ਕਿਰਨ, ਤੂੰ ਮੈਨੂੰ ਇੱਕ ਗੱਲ ਦੱਸ, ਜੇ ਤੇਰੇ ਵਾਲਾ ਸੁਧਰ ਵੀ ਗਿਆ, ਤੂੰ ਦੁਬਾਰਾ ਰਹਿ ਲੇਂਗੀ ਉਹਦੇ ਨਾਲ?
ਬਸ ਇਸ ਰੱਬ ਨਾਲ ਮੇਰੀ ਮੰਨਦੀ, ਮੈਂ ਨਹੀਂ ਆਣਾ ਗੁਰੂ ਘਰ।
ਹਾਂਜੀ, ਮੈਂ ਹੀ ਪਾਈ ਉਹਦੇ ਦਿਮਾਗ 'ਚ ਇਹ ਗੱਲ, ਕਿਉਂਕਿ ਉਹਨੂੰ ਵੀ ਪਤਾ ਹੋਣਾ ਚਾਹੀਦਾ ਕਿ ਉਹਦੇ ਘਰ ਵਾਲੇ ਦੇ ਨਾ ਪੱਲੇ ਕੱਖ ਨਹੀਂ ਹੈਗਾ ਤੇ ਉਹ ਐਵੇਂ ਟਾਈਮ ਵੇਸਟ ਕਰਦੀ ਪਈ ਇੱਥੇ ਬਹਿ ਕੇ।
ਤੈਨੂੰ ਬਹੁਤ ਸ਼ੌਂਕ ਆ ਨਾ ਫੋਨ ਦੀ ਘੰਟੀ ਵਜਾਉਣ ਦਾ। ਲਵਪ੍ਰੀਤ, ਕੱਲ੍ਹ ਨੂੰ ਤੇਰੇ ਫੋਨ ਦੀ ਘੰਟੀ ਵੱਜੂਗੀ, ਤੇਰੀ ਰਾਤਾਂ ਦੀ ਨੀਂਦ ਵਿੱਚ ਨਾ ਘੰਟੀਆਂ ਹੀ ਸੁਣਨਗੀਆਂ ਐਂ ਕਰਕੇ।
ਉਹ ਸ਼ੁਕਰ ਆ, ਸ਼ੁਕਰ ਆ ਜਨਾਬ, ਤੁਸੀਂ ਫੋਨ ਚੱਕ ਲਿਆ ਮੇਰਾ। ਆ ਕੋਈ ਗੱਲ ਥੋੜੀ ਆ, ਤੁਸੀਂ ਵਿੱਚ ਹੀ ਕੰਮ ਛੱਡ ਕੇ ਚੱਲ ਗਏ ਹੋ। ਉਹ ਵੀਰ ਮੇਰੇ, ਦੋ ਪੇਮੈਂਟਾਂ ਤਾਂ ਤੁਹਾਨੂੰ ਆ ਗਈਆਂ ਨਾ, ਹੁਣ ਤੀਜੀ ਪੇਮੈਂਟ ਮੈਂ ਤੁਹਾਨੂੰ ਕੰਪਲੀਟ ਹੋਣ ਤੇ ਦਊਂਗਾ। ਉਹ ਤਾਂ ਠੀਕ ਆ। ਉਹ ਭਰਾਵਾ, ਜੇ ਕੰਪਲੀਟ ਹੋਊਗਾ, ਇੱਥੇ ਗਾਹਕ ਆਊਗਾ, ਮੈਂ ਵੀ ਗਾਹਕਾਂ ਨੂੰ ਕਮਾ ਕੇ ਤੁਹਾਨੂੰ ਦੇਣੇ ਆ। ਮੈਂ ਘਰੋਂ ਚੱਕ ਕੇ ਕਿੰਨੇ ਕੁ ਦੇਈ ਜਾਵਾਂ ਤੁਹਾਨੂੰ? ਉਹ ਨਾਲੇ ਗੱਲ ਸੁਣ ਮੇਰੀ, ਜਿਹੜੀਆਂ ਪਿਛਲੀਆਂ ਤੂੰ ਕੋਠੀਆਂ ਤਿਆਰ ਕੀਤੀਆਂ, ਤੈਨੂੰ ਬਾਹਰ ਨਹੀਂ ਨਿਕਲਣ ਦਿੱਤਾ, ਪਹਿਲਾਂ ਤੈਨੂੰ ਪੇਮੈਂਟ ਫੜਾਈ ਆ, ਤੇ ਹੁਣ ਵੀ ਤਾਂ ਤੈਨੂੰ ਪੇਮੈਂਟ ਦੇ ਹੀ ਦੇਣੀ ਆ। ਤੂੰ ਅੱਧੇ ਘੰਟੇ ਚ ਆ ਜਾ, ਮੈਨੂੰ ਪਿਛਲਾ ਕਮਰਾ ਤਿਆਰ ਕਰਕੇ ਦੇ, ਜਲਦੀ ਜਲਦੀ ਰੰਗ ਕਰ ਉਹਨੂੰ ਆ ਕੇ। ਉਹ ਆ ਜਾ ਬਾਈ, ਛੇਤੀ ਆ ਜਾ, ਸਵੇਰੇ ਸਵੇਰੇ ਦਿਮਾਗ ਨਾ ਖਰਾਬ ਕਰ ਮੇਰਾ।
ਕਿੱਦਾਂ ਰਮਨ ਕੁਮਾਰ ਜੀ, ਸਵੇਰੇ ਸਵੇਰੇ ਬੈਂਸਨ ਲੱਗੇ ਹੋਏ ਹੋ? ਉਹ ਇੱਥੇ ਗਰਮੀ 'ਚ ਮਰਨ ਨਾਲੋਂ ਉਧਰ ਵਾਲੇ ਆਫਿਸ ਆ ਜਾਓ, ਏਸੀ ਛੱਡ ਕੇ ਆਇਆ ਉਨੀ ਤੇ।
ਆ ਦੇਖ ਲੈ ਜਲਦੀ ਨਾ ਆਉਣ ਦਾ ਨਤੀਜਾ, ਆਇਆ ਨਹੀਂ ਤੇ ਸਾਰਾ ਸਮਾਨ ਲੈ ਕੇ ਭੱਜ ਗਿਆ। ਜੇ ਹਨਾ ਫੋਨ ਤੇ ਗਾਲਾਂ ਕੱਢਤੀਆਂ, ਫਿਰ ਕਹਿੰਦੇ ਪਰਦੇਸੀਆਂ ਨੂੰ ਗਾਲਾਂ ਕੱਢਦੇ ਆ।
ਉਹ ਚਲੋ ਠੰਡੇ ਹੋਵੋ, ਹੁਣ ਫੋਨ ਤੇ ਕਲਾਸ ਲਾਤੀ ਨਾ, ਹੁਣ ਆ ਜਾਊਗਾ। ਪਾਣੀ ਨਹੀਂ ਪਿਆ ਉਰੇ?
ਪਾਣੀ ਛੱਡ, ਤੂੰ ਕਿਵੇਂ ਇੱਧਰ ਆ ਗਿਆ?
ਉਹ ਵੀਰੇ, ਉਹ ਨਹੀਂ ਹੈਗਾ ਸ਼ਰਮਾ, ਸ਼ੁਕਰ ਆ ਪੇਮੈਂਟ ਫੜਾ ਗਈ ਔਖਾ ਸੌਖਾ। ਇਹਦੇ ਵਿੱਚ ਪੰਜਾਹ ਕੁ ਹਜ਼ਾਰ ਘੱਟ ਆ, ਉਹ ਕਹਿੰਦਾ ਉਹ ਮੈਂ ਅਗਲੇ ਹਫਤੇ ਦਊਂਗਾ, ਤੇ ਢਾਈ ਲੱਖ ਆ, ਇਹਨੂੰ ਗਿਣ ਕੇ ਹੱਥ ਮਾਰ ਲਓ ਚੰਗੀ ਤਰ੍ਹਾਂ ਵੀ ਓਕੇ ਆ, ਪੂਰੇ ਆ।
ਨਾ ਕੀ ਗੱਲ, ਤੂੰ ਗਿਣੇ ਨਹੀਂ?
ਨਹੀਂ ਨਹੀਂ ਵੀਰੇ, ਤੁਹਾਨੂੰ ਪਤਾ ਮੈਂ ਬਿਨਾਂ ਗਿਣੇ ਕਦੇ ਪੇਮੈਂਟ ਫੜੀ ਆ? ਮੈਂ ਇੱਕ ਇੱਕ ਨੋਟ ਚੰਗੀ ਤਰ੍ਹਾਂ ਚੈੱਕ ਕੀਤਾ, ਸਾਰੇ ਅਸਲੀ ਨੇ ਤੇ ਪੂਰੇ ਨੇ।
ਤੇ ਫੇਰ ਗੱਲ ਸੁਣ, ਜੇ ਤੂੰ ਗਿਣੇ ਆ, ਮੈਂ ਕਦੀ ਇਹ ਨਾ ਦੁਬਾਰਾ ਗਿਣੇ? ਜਾ ਬੈਗ ਚੱਕ ਤੇ ਨਾ ਭਾਬੀ ਨੂੰ ਦੇ ਆ ਪੇਮੈਂਟ।
ਵੀਰੇ, ਮੈਂ ਇਦਾਂ ਕਰਦਾ, ਪੇਮੈਂਟ ਭਾਬੀ ਨੂੰ ਫੜਾ ਕੇ ਨਾ ਤੇ ਠੰਡੇ ਪਾਣੀ ਦੀ ਬੋਤਲ ਤੇ ਗਰਮ ਗਰਮ ਕੈਟਲ 'ਚ ਪਾ ਕੇ ਚਾਹ ਲੈ ਕੇ ਆਣਾ।
ਉਹ ਗੱਲ ਸੁਣ ਮੇਰੀ, ਤੂੰ ਇਹ ਛੱਡ, ਸਾਹਮਣੇ ਦੁਕਾਨ ਹੈਗੀ ਆ, ਉੱਥੋਂ ਚਾਹ ਵੀ ਮਿਲ ਜਾਂਦੀ ਆ, ਠੰਡਾ ਪਾਣੀ ਵੀ ਮਿਲ ਜਾਂਦਾ। ਤੇ ਮੈਂ ਕਿਰਨ ਨੂੰ ਫੋਨ ਕਰਤਾ ਹੈਗਾ ਘਰੇ, ਉਹਦਾ ਬੈਗ ਤਿਆਰ ਆ, ਤੂੰ ਉਹਨੂੰ ਹੈ ਨਾ ਸਹੁਰੇ ਛੱਡ ਕੇ ਆ।
ਕਿਰਨ ਨੂੰ ਸੋਰੇ ਮੈਂ ਛੱਡ ਕੇ ਆਵਾਂ? ਬਣਦਾ ਤਾਂ ਤੁਹਾਡਾ, ਵੱਡੇ ਤੁਸੀਂ ਹੋ।
ਉਹ ਬਾਊ ਜੀ, ਮੰਨਦਾ ਮੈਂ ਵੱਡਾ, ਹੁਣ ਤੂੰ ਵੀ ਵੱਡਾ ਹੋ ਗਿਆ ਤੇ ਸਮਝਦਾਰ ਹੋ ਗਿਆ, ਤੇਰਾ ਬਣਦਾ।
ਉਹ ਮੈਂ ਮੂੰਹ ਵੱਡਾ ਕੋਈ ਨਹੀਂ, ਮੈਂ ਜਵਾਕ ਹੀ ਠੀਕ ਆ। ਸਗੋਂ ਜਵਾਕ ਜਵਾਕ ਕਹਿ ਕੇ ਮੈਨੂੰ ਐਸ਼ ਤਾਂ ਕਰਾ ਦਿੰਦੇ ਹੋ। ਜਿਸ ਦਿਨ ਤੁਹਾਨੂੰ ਲੱਗਿਆ ਮੈਂ ਸਮਝਦਾਰ ਹੋ ਗਿਆ, ਉਸ ਦਿਨ ਤੁਸੀਂ ਜ਼ਿੰਮੇਵਾਰੀਆਂ ਪਾ ਦੇਣੀਆਂ ਮੇਰੇ ਸਿਰ ਹੋਰ।
ਉਹ ਪੁੱਤਰ, ਜ਼ਿੰਮੇਵਾਰੀਆਂ ਦਾ ਬੋਝ ਇੱਕ ਨਾ ਇੱਕ ਦਿਨ ਤਾਂ ਚੱਕਣਾ ਹੀ ਪੈਣਾ।
ਜੇ ਸਮਝਦਾਰ ਬਣੇਗਾ ਤਾਂ ਹੀ ਇਹ ਨਾ ਦੁਨੀਆਦਾਰੀ ਸਿੱਖੇਗਾ, ਨਹੀਂ ਤਾਂ ਦੁਨੀਆ ਵੇਚ ਕੇ ਖਾਜੂ।
ਚਲੋ ਠੀਕ ਹੈ ਵੀਰ ਜੀ, ਜੇ ਤੁਸੀਂ ਜ਼ਿੰਮੇਵਾਰੀਆਂ ਦਾ ਬੋਝ ਪਾ ਹੀ ਦਿੱਤਾ ਤਾਂ ਵਾਅਦਾ ਕਰਦਾ ਤੁਹਾਡੀ ਸੋਚ ਤੇ ਖਰਾ ਹੀ ਉਤਰੂੰਗਾ।
ਖਰਾ ਤਾਂ ਰਾਜੇ ਤੂੰ ਉਤਰ ਗਿਆ। ਜਿਹੜੀ ਤੂੰ ਕਿਰਨ ਨੂੰ ਸਲਾਹ ਦਿੱਤੀ ਆ ਨਾ ਵੀ ਆਪਦਾ ਹਿੱਸਾ ਲੈ, ਮੈਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਮੇਰੇ ਭਰਾ ਨੂੰ ਦੁਨੀਆਦਾਰੀ ਦੀ ਸਮਝ ਆਉਣ ਲੱਗ ਗਈ।
ਵੀਰੇ, ਆਪਾਂ ਆਪਣੀ ਭੈਣ ਨੂੰ ਕਿੰਨੀ ਕੁ ਦੇਰ ਕਦੇ ਇੱਧਰ ਕਦੇ ਉੱਧਰ ਕਰਦੇ ਫਿਰਾਂਗੇ। ਮੈਂ ਤਾਂ ਉਹਨੂੰ ਉਸ ਦਿਨ ਇਹੀ ਸਲਾਹ ਦਿੱਤੀ ਸੀ ਵੀ ਭਾਈ ਤੂੰ ਹਿੱਸਾ ਲੈ, ਕਿਉਂਕਿ ਜਿਹੜੇ ਬੰਦੇ ਨੂੰ ਅਕਲ ਆਂਦੀ ਹੋਈ ਨਹੀਂ ਪਈ ਫਿਰ ਅਗਲਾ ਹਿੱਸਾ ਦਵੇ ਤੇ ਸਾਡੀ ਭੈਣ ਨੂੰ ਛੱਡੇ। ਵੀਰ ਜੀ, ਇਹ ਸਾਰਾ ਕੁਝ ਮੈਂ ਤੁਹਾਡੇ ਤੋਂ ਸਿੱਖਦਾ ਪਿਆ। ਤੁਹਾਨੂੰ ਯਾਦ ਨਹੀਂ, ਆਪਣੇ ਉੱਧਰ ਵਾਲੇ ਆਫਿਸ 'ਚ ਇੱਕ ਲੇਡੀਜ਼ ਆਈ ਸੀ, ਕਹਿੰਦੀ ਮੇਰਾ ਘਰ ਵਾਲਾ ਮੈਨੂੰ ਪੁੱਛਦਾ ਨਹੀਂ ਤੇ ਮੇਰੇ ਸਹੁਰਿਆਂ ਨੇ ਮੈਨੂੰ ਹਿੱਸਾ ਦੇ ਦਿੱਤਾ ਤੇ ਉਹ ਹਿੱਸੇ ਦਾ ਮੈਨੂੰ ਕੋਈ ਘਰ ਲੈ ਦਿਓ, ਤੇ ਆਪਾਂ ਨੂੰ ਘਰ ਲੈ ਕੇ ਦਿੱਤਾ ਸੀਗਾ। ਉਹੀ ਚੀਜ਼ ਦੇਖ ਕੇ ਮੇਰਾ ਦਿਮਾਗ ਚੱਲਿਆ, ਤਾਂ ਫਿਰ ਮੈਂ ਕਿਰਨ ਨੂੰ ਸਲਾਹ ਦਿੱਤੀ ਵੀ ਤੇਰਾ ਘਰ ਵਾਲੇ ਨੇ ਨਾ ਅੱਜ ਸੁਧਰਨਾ ਨਾ ਸੁਧਰਨਾ ਕੱਲ੍ਹ, ਵੀ ਭਾਈ ਤੂੰ ਆਪਦਾ ਹਿੱਸਾ ਲੈ ਤੇ ਲੱਗ ਰਹਿ, ਨਾਲੇ ਆਪਦੀ ਕੁੜੀਆਂ ਨੂੰ ਪਾਲ, ਨਾਲੇ ਆਪ ਸੋਹਣੀ ਰਹਿ। ਕਿੰਨਾ ਚਿਰ ਤੂੰ ਉਸ ਬੰਦੇ ਨਾਲ ਮੱਥਾ ਮਾਰੀ ਜਾਏਂਗੀ ਵੀ ਜਿਹਨੂੰ ਪਤਾ ਹੀ ਨਹੀਂ ਕਿ ਮੇਰੀ ਇੱਕ ਫੈਮਿਲੀ ਹੈਗੀ ਆ।
ਚੱਲ ਵਧੀਆ ਗੱਲ ਆ, ਗੱਲਾਂ ਸਿਆਣੀਆਂ ਕਰਨ ਲੱਗ ਗਿਆ। ਅਰੇ ਯਾਰ, ਮੈਨੂੰ ਹੁਣੀ ਬੈਠੇ ਬੈਠੇ ਗੱਲ ਦਿਮਾਗ 'ਚ ਆਈ ਹੈ, ਉਹ ਤੇਰਾ ਦਿਲ ਨਹੀਂ ਕਰਦਾ ਵੀ ਤੂੰ ਮੇਰੇ ਤੋਂ ਹਿੱਸਾ ਲਵੇਂ, ਵੀ ਆਪਦਾ ਕੁਛ ਕਰੇ? ਤੈਨੂੰ ਐ ਨਹੀਂ ਲੱਗਦਾ ਵੀ ਮੈਂ ਭਰਾ ਦੀ ਗੁਲਾਮੀ ਕਰਦਾ ਪਿਆ?
ਉਹ ਬਹਿ ਜਾਓ ਟਿਕ ਕੇ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਵੀਰੇ। ਜਿਹੜੀ ਚੀਜ਼ ਮੰਗਦਾ ਮੈਨੂੰ ਲੈ ਤਾਂ ਦਿੰਦੇ ਹੋ, ਕਿਤੇ ਆਉਣਾ ਕਿਤੇ ਜਾਣਾ ਪਹਿਲਾਂ ਮੇਰੀ ਜੇਬ ਨੂੰ ਹੱਥ ਲਾਉਂਦੇ ਹੋ ਕਿ ਤੇਰੇ ਕੋਲ ਪੈਸੇ ਹੈਗੇ ਆ ਕਿ ਨਹੀਂ ਹੈਗੇ। ਤੇ ਕਿਤੇ ਵੀ ਮੈਂ ਵਿਆਹ ਸ਼ਾਦੀ ਤੇ ਕਿਤੇ ਯਾਰ ਦੋਸਤ ਕੋਲ ਜਾਣਾ ਜਾਂ ਗੱਡੀ ਵੀ ਲੈ ਕੇ ਜਾਣੀ ਹੈ ਨਾ, ਤੇ ਪਹਿਲਾਂ ਮੇਰੀ ਜੇਬ 'ਚ ਪੈਸੇ ਪਾ ਦਿੰਦੇ ਹੋ ਵੀ ਖਾਲੀ ਨਹੀਂ ਜਾਣਾ ਕਿਤੇ। ਫਿਰ ਮੈਂ ਹਿੱਸੇ ਬਾਰੇ ਕਦੇ ਸੋਚਿਆ ਹੀ ਨਹੀਂ ਤੇ ਨਾ ਕਦੇ ਲੈਣਾ।
ਅੱਛਾ ਜੀ, ਇੰਨਾ ਪਿਆਰ ਕਰਦਾ ਭਰਾ ਨੂੰ?
ਤੁਸੀਂ ਭਰਾ ਥੋੜ੍ਹੀ ਹੋ ਮੇਰੇ, ਤੁਸੀਂ ਤਾਂ ਪਿਓਆਂ ਵਰਗੇ ਹੋ। ਤੁਹਾਨੂੰ ਪਤਾ ਜਦੋਂ ਡੈਡੀ ਨੂੰ ਕਹਿੰਦੇ ਹੁੰਦੇ ਸੀਗੇ ਡੈਡੀ ਆਹ ਚੀਜ਼ ਲਿਆ ਦੇ, ਤੇ ਡੈਡੀ ਉਦੋਂ ਹੀ ਜਦੀ ਉਹ ਚੀਜ਼ ਲੈ ਦਿੰਦਾ ਸੀ। ਤੇ ਫਿਰ ਹੁਣ ਮੈਂ ਤੁਹਾਨੂੰ ਜਦੋਂ ਕਹਿੰਦਾ ਕਿ ਵੀਰੇ ਆਹ ਚੀਜ਼ ਲਿਆ ਦਿਓ, ਤੇ ਤੁਸੀਂ ਜਦੀ ਉਹ ਚੀਜ਼ ਲਿਆ ਦਿੰਦੇ ਹੋ। ਇਸ ਕਰਕੇ ਕਦੇ ਡੈਡੀ ਦੀ ਕਮੀ ਮਹਿਸੂਸ ਹੀ ਨਹੀਂ ਹੋਈ।
ਚੱਲ ਠੀਕ ਆ, ਇਹੋ ਜਿਹੀਆਂ ਗੱਲਾਂ ਨਾ ਚਾਰ ਬੰਦਿਆਂ ਦੇ ਵਿੱਚ ਨਹੀਂ ਕਰਨੀਆਂ, ਇਹ ਜੇ ਬੰਦੇ ਰਿਸ਼ਤਿਆਂ ਨੂੰ ਨਜ਼ਰ ਲਾ ਦਿੰਦੇ ਆ। ਠੀਕ ਆ।
ਰਮਨ ਵੀਰ ਜੀ, ਲੋਕੀ ਤਾਂ ਬੈਠੇ ਨੇ ਰਿਸ਼ਤਿਆਂ ਦੇ ਦਰਾਰ ਪਾਉਣ ਨੂੰ, ਪਰ ਆਪਾਂ ਉਹਨਾਂ ਮਗਰ ਲੱਗ ਕੇ ਆਪਣੇ ਰਿਸ਼ਤੇ ਦਰਾਰ ਪਾਉਣੀ ਹੀ ਕਿਉਂ ਆ? ਨਾਲੇ ਆਪਾਂ ਉਹ ਰਿਸ਼ਤਾ ਛੱਡੀਏ ਕਿਉਂ ਜਿਹੜਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਨਾਲ ਚੱਲਿਆ ਆਂਦਾ ਤੇ ਅੱਗੇ ਵੀ ਚੱਲਦਾ ਆਊਗਾ।
ਉਹ ਇਹੀ ਚੀਜ਼ ਤਾਂ ਮੈਂ ਕਿਰਨ ਨੂੰ ਸਮਝਾਉਣਾ ਚਾਹੁੰਦਾ ਸੀ, ਜੇ ਭਰਾਵਾਂ ਨਾਲ ਰਲ ਕੇ ਚੱਲਦੀ ਉਹਨੂੰ ਵਧੀਆ ਘਰ ਨਾ ਲੱਭ ਕੇ ਦਿੰਦੇ। ਫੇਰ ਇਹ ਸੋਚ ਕੇ ਮਨ ਸਮਝਾ ਲੈਣਾ, ਜਿਹੜਾ ਅਸੀਂ ਲੱਭ ਕੇ ਦੇਣਾ ਸੀ ਕਿਰਨ ਨੂੰ, ਜੇ ਇਹ ਤੋਂ ਵੀ ਨਿਠੱਲਾ ਨਿਕਲਦਾ ਫੇਰ?
ਵੀਰੇ, ਜੋ ਕਿਰਨ ਦੀ ਕਿਸਮਤ 'ਚ ਲਿਖਿਆ ਸੀਗਾ ਉਹਨੂੰ ਮਿਲ ਗਿਆ, ਤੇ ਜੋ ਅੱਗੇ ਲਿਖਿਆ ਹੋਇਆ ਉਹ ਵੀ ਮਿਲ ਜੂਗਾ। ਆਪਾਂ ਕਿਸੇ ਬਾਰੇ ਜਿੰਨਾ ਮਰਜ਼ੀ ਚੰਗਾ ਸੋਚ ਲਈਏ, ਜੋ ਉਸ ਪਰਮਾਤਮਾ ਨੇ ਲਿਖਿਆ ਹੋਇਆ ਨਾ, ਉਹਨੂੰ ਮਿਲਣਾ ਉਹੀ ਆ। ਚਲੋ ਹੁਣ ਮੈਂ ਘਰ ਜਾਣਾ, ਤੇ ਤੁਹਾਡੀਆਂ ਗੱਲਾਂ ਸੁਣਦੇ ਸੁਣਦੇ ਨਾ ਹੁਣ ਮੇਰੇ ਵੀ ਦਿਮਾਗ 'ਚ ਇੱਕ ਗੱਲ ਆਈ ਹੈ ਵੀ ਜਿੱਦਾਂ ਡੈਡੀ ਸੀਗੇ ਉਦੋਂ ਮੇਰੀਆਂ ਸਾਰੀਆਂ ਰੀਝਾਂ ਉਹ ਪੂਰੀਆਂ ਕਰਦੇ ਸੀ, ਹੁਣ ਤੁਸੀਂ ਹੋ ਤੇ ਸਾਰੀਆਂ ਰੀਝਾਂ ਤੁਸੀਂ ਪੂਰੀਆਂ ਕਰਦੇ ਹੋ। ਵੀ ਤੁਹਾਨੂੰ ਨਹੀਂ ਕਦੇ ਡੈਡੀ ਦੀ ਯਾਦ ਆਈ? ਕਿੱਦਾਂ ਸਮਾਈਲ ਜੀ ਕਰੀ ਜਾਂਦੇ ਹੋ? ਉਹ ਦੱਸੋ, ਤੁਹਾਨੂੰ ਡੈਡੀ ਦੀ ਯਾਦ ਨਹੀਂ ਆਈ?
ਆਉਂਦੀ ਆ, ਕਿਉਂ ਨਹੀਂ ਆਉਂਦੀ ਯਾਦ ਯਾਰ? ਜਿਸ ਬਾਪੂ ਨੇ ਇਹ ਦੁਨੀਆ ਦਿਖਾਈ ਆ, ਉਹਦੀ ਯਾਦ ਨਾ ਆਵੇ, ਇਹ ਹੋ ਸਕਦਾ? ਫਿਰ ਆਪਣੇ ਮਨ ਨੂੰ ਸਮਝਾ ਲੈਣਾ ਵੀ ਜੇ ਮੈਂ ਢਿੱਲਾ ਪੈ ਗਿਆ, ਤੁਸੀਂ ਵੀ ਢਿੱਲੇ ਪੈ ਜਾਓਗੇ।
ਮਨ ਦੇ ਵਿੱਚ ਨਾ ਬਾਹਲਾ ਹੀ ਕੁਛ ਲੁਕਾਈ ਫਿਰਦੇ ਆ, ਮੇਰੀਆਂ ਗੱਲਾਂ ਕਢਾ ਲੈਂਦੇ ਹੋ, ਆਪਦੀਆਂ ਵੀ ਦੱਸ ਲਿਆ ਕਰੋ, ਮਨ ਹਲਕਾ ਕਰ ਲਿਆ ਕਰੋ।
ਉਹ ਨਹੀਂ ਯਾਰ, ਬਾਪੂ ਦੀ ਯਾਦ ਤਾਂ ਆਉਂਦੀ ਆ, ਫਿਰ ਮਨ ਸਮਝਾ ਲਈਦਾ ਯਾਰ, ਉਹ ਭੋਲੇ ਨੂੰ ਯਾਦ ਕਰ ਲਈਦਾ। ਉਹ ਭੋਲੇ ਤੋਂ ਉੱਤੇ ਤਾਂ ਕੋਈ ਨਹੀਂ ਗਾ ਨਾ, ਉਹ ਸਭ ਦਾ ਬਾਪੂ ਆ।
ਹੂੰ ਚਲੋ ਹੁਣ ਮੈਂ ਜਾਨਾ ਵਾਂ, ਪੇਮੈਂਟ ਘਰੇ ਫੜਾ ਕੇ ਤੇ ਕਿਰਨ ਨੂੰ ਛੱਡ ਕੇ ਆਨਾ, ਤੇ ਜੇ ਕਿਰਨ ਦੇ ਸਹੁਰੇ ਔਖੇ ਹੋਏ ਆਪਾਂ ਜਵਾਬ ਦੇ ਜਾਣੇ ਆ। ਦੇ ਆਵਾਂ?
ਹਾਂ ਹਾਂ, ਕੋਈ ਗੱਲ ਨਹੀਂ, ਜੇ ਸਾਲਾ ਘਰੇ ਦਿਖੂਗਾ ਨਾ, ਜੇ ਮਾੜਾ ਮੋਟਾ ਔਖਾ ਹੋਇਆ, ਭੜਕਾਉਣਾ ਹੋਇਆ ਭੜਕਾ ਵੀ ਦੇਈਂ, ਬੈਠਾ ਮੈਂ।
ਰੁਪਾਲੀ, ਤਿੰਨ ਹਜ਼ਾਰ ਰੁਪਇਆ ਕਿਰਾਇਆ ਤੇ ਆਪਣਾ ਇੱਥੇ ਸੋਹਣਾ ਗੁਜ਼ਾਰਾ ਹੋ ਜਾਣਾ।
ਜੀ।
ਡਨ ਕਰਦਾ?
ਤਿੰਨ ਹਜ਼ਾਰ ਰੁਪਏ ਦੇ ਵਿੱਚ ਕਮਰਾ ਸਿਰਫ? ਫਰਨੀਚਰ ਹੈਗਾ ਵਿੱਚ?
ਨਹੀਂ ਨਹੀਂ, ਖਾਲੀ ਕਮਰਾ ਹੀ ਦੇਣਾ ਇਹਨਾਂ ਨੇ। ਮੈਂ ਆਪਣੇ ਘਰੋਂ ਜਾ ਕੇ ਗੱਦਾ ਲੈ ਆਉਣਾ ਤੇ ਸਟੋਪ ਤੇ ਭਾਂਡੇ ਲੈ ਆਉਣਾ ਚਾਰ, ਤੈਨੂੰ ਐਡਜਸਟ ਤਾਂ ਕਰਨੀ ਪੈਣਾ ਇਹ।
ਕੀ? ਉਹ ਗੱਲ ਸੁਣੋ, I am well educated. ਤੁਹਾਨੂੰ ਕੀ ਲੱਗਦਾ ਇੱਥੇ ਬਹਿ ਕੇ ਮੈਂ ਸਟੋਪ ਦੇ ਪੰਪ ਭਰਨੇ ਆ? ਮੈਨੂੰ ਤਾਂ ਕੋਈ ਫੁੱਲ ਫਰਨੀਚਰ ਰੂਮ ਲੈ ਕੇ ਦਿਓ, ਮੈਂ ਨਹੀਂ ਆ ਤਿੰਨ ਹਜ਼ਾਰ ਰੁਪਏ ਦੇ ਕਮਰੇ 'ਚ ਗੁਜ਼ਾਰਾ ਕਰਨਾ।
ਉਹ ਤੂੰ ਸਮਝੀ ਨਹੀਂ, ਉਹ ਤਾਂ ਮੈਂ ਨਾਲ ਦੀ ਨਾਲ ਲੱਭੀ ਜਾਨਾ। ਫਿਲਹਾਲ ਕੇਰਾਂ ਤਾਂ ਐਡਜਸਟ ਕਰੀਏ ਨਾ ਆਪਾਂ ਇੱਥੇ। ਆਏਂ ਕੀ ਦੇਖਦੀ ਐ? ਆ ਜਾ ਅੰਦਰ, ਝਾਤੀ ਮਰਵਾ ਲਿਆਉਣਾ।
ਬਾਹਰੋਂ ਦੇਖ ਕੇ ਤਾਂ ਪਤਾ ਲੱਗ ਰਿਹਾ ਤਾਂ ਭਈਆਂ ਦੀ ਕੁਆਟਰ ਨੇ, ਤੇ ਮੈਂ ਇੱਥੇ ਰਹਿਣਾ ਵਾ? ਮੈਂ ਨਹੀਂ ਰਹਿ ਸਕਦੀ।
ਗਲਤ ਗੱਲ ਐ ਬਈ, ਇਹ ਇਨਸਾਨ ਨਹੀਂ ਹੁੰਦੇ? ਐਦਾਂ ਨਹੀਂ ਕਿਸੇ ਨੂੰ ਕਹਿਣਾ ਚਾਹੀਦਾ।
ਨਾ ਨਾ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿ ਰਹੀ, ਬਟ ਉਹਨਾਂ ਦੇ ਰਹਿਣ ਸਹਿਣ 'ਚ ਸਾਡੇ ਰਹਿਣ ਸਹਿਣ 'ਚ ਬਹੁਤ ਫਰਕ ਆ।
ਯਾਰ, ਆਪਣੀ ਕੋਰਟ ਮੈਰਿਜ ਨੂੰ ਹਲੇ ਤਿੰਨ ਚਾਰ ਦਿਨ ਹੀ ਹੋਏ ਨੇ ਤੇ ਤੇਰੇ ਨਖਰੇ ਹੁਣੀ ਸ਼ੁਰੂ ਹੋ ਗਏ ਰੁਪਾਲੀ।
ਨਖਰੇ ਦੀ ਗੱਲ ਨਹੀਂ ਹੈਗੀ, ਮੇਰੇ ਰਹਿਣ ਦਾ ਕੋਈ ਤਰੀਕਾ ਵਾ, ਸਟੈਂਡਰਡ ਆ, ਕੋਈ ਬੇਸ ਆ, ਐਵੇਂ ਨਹੀਂ ਮੈਂ ਕਿਤੇ ਰਹਿ ਸਕਦੀ।
ਜਿਹੜੇ ਘਰ ਦੇ ਵਿੱਚ ਵਿਦ ਫਰਨੀਚਰ ਆ ਨਾ, ਉਹਨਾਂ ਦਾ ਕਿਰਾਇਆ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਆ, ਤੇ ਮੈਂ ਆਪਣਾ ਘਰ ਹੁੰਦੇ ਹਵਾਏ ਤੇ ਉਹਨਾਂ ਦੇ ਵਿੱਚ ਕਿਵੇਂ ਐਡਜਸਟ ਕਰਾਂ ਇੰਨੇ ਕਿਰਾਏ 'ਚ, ਦੱਸ?
ਚਲੋ ਫਿਰ ਆਪਣੇ ਘਰ ਲੈ ਚਲੋ, ਮੈਂ ਕਿਹੜਾ ਮਨਾ ਕਰਦੀ ਪਈ ਆ। ਨਾਲੇ ਵਿਆਹ ਤੋਂ ਪਹਿਲਾਂ ਤੁਸੀਂ ਮੇਰੇ ਨਾਲ ਕਿਹੜਾ ਗੱਲ ਕੀਤੀ ਸੀ ਆਪਾਂ ਕਿਰਾਏ ਤੇ ਧੱਕੇ ਖਾਣੇ ਆ?
ਉਹ ਆਪਣੇ ਘਰੇ ਲਿਜਾਣ ਨੂੰ ਮੇਰਾ ਕਿਹੜਾ ਦਿਲ ਨਹੀਂ ਕਰਦਾ, ਪਰ ਹਲੇ ਮੇਰਾ ਤਲਾਕ ਨਹੀਂ ਹੋਇਆ, ਤੂੰ ਇਹ ਗੱਲ ਨੂੰ ਸਮਝ ਨਾ।
ਗੱਲ ਸੁਣੋ, ਆ ਸਵੇਰੇ ਸਵੇਰੇ ਨਾ ਸਿਰ ਖਪਾਈ ਨਹੀਂ ਹੁੰਦੀ ਮੇਰੇ ਤੋਂ, ਕਦੀ ਇੱਥੇ, ਕਦੀ ਇੱਥੇ, ਕਦੀ ਉੱਥੇ, ਕਦੀ ਇੱਥੇ, ਐਂ ਕਮਰੇ ਲੱਭਦੇ ਫਿਰਦੇ ਆ। ਮੈਂ ਤਾਂ ਪਹਾੜਾਂ 'ਚੋਂ ਵੀ ਜਾਂਦੀ ਰਹਿ ਗਈ ਤੁਹਾਡੇ ਨਾਲ।
ਤੈਨੂੰ ਪਤਾ ਮੇਰੇ ਕੋਲ ਜਿਹੜੀ ਦੁਕਾਨ ਸੀ, ਐਫ ਡੀ ਸੀ, ਉਹ ਵੀ ਮੈਂ ਸਭ ਤੈਨੂੰ ਦਈ ਬੈਠਾ, ਤੇ ਹੁਣ ਮੇਰੇ ਕੋਲੇ ਖਰਚੇ ਨੂੰ ਇਸ ਟਾਈਮ ਕੁਝ ਨਹੀਂ, ਮੈਂ ਬਿਲਕੁਲ ਖਾਲੀ ਹੋਇਆ ਬੈਠਾ, ਤੇ ਤੈਨੂੰ ਐਡਜਸਟ ਤਾਂ ਕਰਨਾ ਹੀ ਪੈਣਾ ਹੁਣ।
ਨਾ ਗੱਲ ਸੁਣੋ, ਉੱਦਾਂ ਵੀ ਤਾਂ ਤੁਸੀਂ ਆਪਣੇ ਯਾਰਾਂ ਦੋਸਤਾਂ ਨੂੰ ਫੋਨ ਮਾਰਦੇ ਹੋ, ਕਦੀ ਵੀਹ ਹਜ਼ਾਰ ਪਾ ਦੇ, ਕਦੀ ਤੀਹ ਹਜ਼ਾਰ ਪਾ ਦੇ। ਹੁਣ ਵੀ ਫੋਨ ਮਾਰ ਲਓ, ਕਿਤੇ ਨਾ ਕਿਤੇ ਕੋਈ ਵਧੀਆ ਪੋਸ਼ਨ ਲੱਭ ਹੀ ਦੇਣਗੇ। ਨਾਲੇ ਜੇ ਪੋਸ਼ਨ ਨਹੀਂ ਲੱਭਣਾ ਤੇ ਫਿਰ ਆਪਣੇ ਯਾਰਾਂ ਦੋਸਤਾਂ ਤੋਂ ਪੰਜਾਹ ਸੱਠ ਹਜ਼ਾਰ ਰੁਪਏ ਪਵਾ ਲਓ, ਆਪਾਂ ਪਹਾੜਾਂ 'ਚ ਹੀ ਘੁੰਮ ਆਉਂਦੇ ਹਾਂ।
ਜਿਹੜੀ ਮਾਰਕੀਟ ਦੇ ਵਿੱਚ ਉਹ ਦੁਕਾਨ ਸੀ ਨਾ ਜਿਹੜੀ ਮੈਂ ਤੁਹਾਨੂੰ ਦਈ ਬੈਠਾ, ਉੱਥੇ ਜਿੰਨੇ ਵੀ ਦੁਕਾਨਦਾਰ ਸੀ ਨਾ ਮੇਰੇ ਨਾਲ ਦੇ, ਕਿਸ ਤੋਂ ਮੈਂ ਪੰਜ ਫੜੀ ਬੈਠਾ, ਕਿਸ ਤੋਂ ਦਸ ਹਜ਼ਾਰ ਰੁਪਇਆ ਫੜੀ ਬੈਠਾ। ਉਧਰ ਮੈਂ ਕਰਜ਼ਾਈ ਅਲੱਗ ਹੋਇਆ ਬੈਠਾ, ਹੁਣ ਤੂੰ ਚਾਹੁੰਦੀ ਆ ਮੈਂ ਹੋਰ ਕਰਜ਼ਾਈ ਹੋ ਜਾ? ਰੁਪਾਲੀ, ਐਂ ਨਾ ਕਰ, ਜੇ ਮੇਰੀ ਮਾਂ ਨੂੰ ਇਹ ਚੀਜ਼ਾਂ ਪਤਾ ਲੱਗ ਗਈਆਂ ਨਾ, ਉਹਨੇ ਕਹਿਣਾ ਮੇਰਾ ਮੁੰਡਾ ਤਾਂ ਰੋਲਣਾ ਸ਼ੁਰੂ ਹੋ ਗਿਆ।
ਨੇ ਜੀ, ਇੱਕ ਜਨਾਨੀ ਬਾਹਰ ਤੇ ਇੱਕ ਜਨਾਨੀ ਘਰੇ, ਰੱਖਣੀਆਂ ਕਿਤੇ ਸੌਖੀਆਂ ਨੇ? ਕਰਜ਼ਾਈ ਵੀ ਹੋਣਾ ਪੈਂਦਾ, ਨਾਲੇ ਧੱਕੇ ਵੀ ਖਾਣੇ ਪੈਂਦੇ ਆ। ਨਾਲੇ ਗੱਲ ਸੁਣੋ, ਜੇ ਤੁਹਾਡੇ ਕੋਲ ਪੈਸੇ ਦੀ ਕਮੀ ਹੈ, ਮਿੰਟ ਮਿੰਟ ਤੇ ਤੁਸੀਂ ਲਵਪ੍ਰੀਤ ਦੇ ਫੋਨ ਦੀ ਘੰਟੀ ਵਜਾਉਂਦੇ ਹੋ, ਅੱਜ ਤੁਸੀਂ ਉਹਨੂੰ ਕਹਿ ਦਿਓ ਤੁਹਾਡੇ ਫੋਨ ਦੀ ਘੰਟੀ ਵਜਾ ਦੇਵੇ।
ਇੱਥੇ ਯਾਰ ਉਹਦੇ ਕੋਲੇ ਪੈਸੇ ਨਹੀਂ ਹੋਣੇ, ਉਹ ਤਾਂ ਮੇਰੇ ਤੋਂ ਲੈਂਦੀ ਜਦੀ ਖਰਚ ਦਿੰਦੀ ਹੈ।
ਯਾਰ ਤੁਹਾਡਾ ਭਰਾ ਹੈਗਾ, ਤੁਹਾਡੇ ਮੰਮੀ ਹੈ, ਉਹਨਾਂ ਕੋਲ ਕੁਛ ਨਾ ਕੁਛ ਤਾਂ ਹੋਊਗਾ। ਤੁਹਾਡੇ ਵਾਂਗੂ ਉਹ ਤਾਂ ਨਹੀਂ ਖਾਲੀ ਹੋ ਕੇ ਬਹਿ ਗਏ ਹੋਣੇ।
ਨਾ ਤੇਰਾ ਖਾਲੀ ਹੋਣਾ ਕਹਿਣ ਦਾ ਮਤਲਬ ਕੀ ਹੈ?
ਯਾਰ ਪੰਦਰਾਂ ਹਜ਼ਾਰ ਰੁਪਏ ਕਿਰਾਇਆ ਤੁਸੀਂ ਭਰ ਨਹੀਂ ਸਕਦੇ, ਆ ਤਿੰਨ ਹਜ਼ਾਰ ਵਾਲੇ ਵਿੱਚ ਮੈਂ ਤਾਂ ਨਹੀਂ ਰਹਿਣਾ, ਫਿਰ ਇਹਦਾ ਮਤਲਬ ਤੁਸੀਂ ਖਾਲੀ ਹੋਏ ਬੈਠੇ ਹੋ।
ਨਾ ਆਪਾਂ ਫਿਰ ਇਦਾਂ ਕਰਦੇ ਆਂ, ਮੇਰੇ ਇੱਕ ਦੋਸਤ ਦਾ ਘਰ ਹੈਗਾ, ਆਪਾਂ ਉੱਥੇ ਚਲੇ ਜਾਂਦੇ ਆਂ, ਉਹ ਤੋਂ ਬਾਅਦ ਫਿਰ ਦੇਖਦੇ ਆਂ, ਕੋਈ ਕਰਦੇ ਆਂ ਐਡਜਸਟਮੈਂਟ।
ਦੋਸਤ ਦਾ ਘਰ? ਉਹਦਾ ਘਰ ਕਿੱਥੇ ਹੈ, ਕਿਵੇਂ ਦਾ ਬਣਿਆ ਹੋਇਆ, ਨਾਲੇ ਕਿੰਨੇ ਕੁ ਦੇਰ ਐਡਜਸਟਮੈਂਟ ਕਰਨੀ ਪੈਣੀ ਹੈ?
ਦੇਖ ਰੁਪਾਲੀ, ਦੁਕਾਨ ਤੋਂ ਪਹਿਲਾਂ ਆਪਾਂ ਬੈਂਕ ਦੇ ਵਿੱਚ ਜੌਬ ਕਰਦੇ ਸੀਗੇ, ਤੇ ਹੁਣ ਮੈਂ ਦੁਬਾਰਾ ਦੇਖਦਾ, ਮੈਂ ਰਿਜ਼ਿਊਮ ਦੇ ਕੇ ਆਉਣਾ ਬੈਂਕ ਦੇ ਵਿੱਚ, ਦੁਬਾਰਾ ਟਰਾਈ ਕਰ ਲੈਣਾ ਜੌਬ। ਜਿੱਦਾਂ ਹੀ ਜੌਬ ਲੱਗ ਗਈ ਤੇ ਆਪਾਂ ਵਧੀਆ ਪੋਰਸ਼ਨ ਲੈ ਲਾਂਗੇ ਫਿਰ।
ਮੈਂ ਮੰਨਦੀ ਹਾਂ ਪਹਿਲਾਂ ਅਸੀਂ ਬੈਂਕ ਦੇ ਵਿੱਚ ਜੌਬ ਕਰਦੇ ਸੀ, ਨਾਲੇ ਬੈਂਕ ਦੀਆਂ ਜੌਬਾਂ ਕਿਹੜੀਆਂ ਇੰਨੀਆਂ ਸੌਖੀਆਂ ਪਈਆਂ ਕਿ ਗਏ ਜੌਬਾਂ ਉੱਥੇ ਪਈਆਂ ਨੇ, ਬੂਥਾ ਚੱਕ ਕੇ ਉਹਨਾਂ ਨੇ ਜੌਬਾਂ ਦੇਤੀਆਂ। ਇੱਦਾਂ ਨਹੀਂ ਹੁੰਦਾ, ਇੱਕ ਪ੍ਰੋਸੈਸ ਹੁੰਦਾ ਵਾ। ਨਾਲੇ ਪਹਿਲਾਂ ਤੁਸੀਂ ਰਿਜ਼ਿਊਮ ਦਓਗੇ, ਫਿਰ ਉਹ ਰਿਜ਼ਿਊਮ ਅੱਗੇ ਮੈਨੇਜਰ ਕੋਲ ਜਾਊਗਾ, ਫਿਰ ਮੈਨੇਜਰ ਅਗਾਂਹ ਅੱਗੇ ਅਪੁਆਇੰਟ ਕਰੂਗਾ, ਫਿਰ ਤੁਹਾਨੂੰ ਕਿਤੇ ਆਫਰ ਲੈਟਰ ਆਊਗਾ, ਫਿਰ ਵੀਹ ਪੱਚੀ ਦਿਨਾਂ ਦੇ ਵਿੱਚ ਕਿਤੇ ਜਾ ਕੇ ਤੁਹਾਨੂੰ ਜੌਬ ਮਿਲਣੀ ਹੈ। ਨਾਲੇ ਇੰਨੇ ਕੁ ਦਿਨਾਂ ਦੇ ਵਿੱਚ ਮੈਂ ਧੱਕੇ ਨਹੀਂ ਖਾ ਸਕਦੀ ਇਹਨਾਂ ਦਿਨਾਂ ਨੂੰ।
ਤੁਹਾਨੂੰ ਕੀ ਲੱਗਦਾ ਆ ਵੀਹ ਪੱਚੀ ਦਿਨਾਂ ਦੇ ਵਿੱਚ ਮੈਂ ਦੋ ਜਗ੍ਹਾ ਐਡਜਸਟ ਕਰਾਂ? ਜਾਂ ਤਾਂ ਇੱਕ ਕੁਆਟਰੀ ਜਾਂ ਤਾਂ ਤੁਹਾਡੇ ਦੋਸਤ ਦਾ ਘਰ।
ਨਾ ਹੁਣ ਤੂੰ ਕੀ ਚਾਹੁੰਦੀ ਆ ਮੈਂ ਕਿੱਦਾਂ ਕਰਾਂ ਹੁਣ? ਮੈਂ ਤਾਂ ਆਪਣੇ ਘਰ ਜਾ ਕੇ ਐਡਜਸਟ ਕਰ ਵੀ ਸਕਦਾ ਨਾ।
ਆਹੋ, ਮੈਨੂੰ ਤਾਂ ਕਿਸੇ ਜੋਗੀ ਨਹੀਂ ਨਾ ਛੱਡਿਆ। ਮੈਂ ਆਪਣੇ ਮਾਪਿਆਂ ਤੋਂ ਪਰੇ ਹੋ ਕੇ ਕੋਰਟ ਮੈਰਿਜ ਕਰਵਾਈ ਹੈ। ਨਾ ਮੈਨੂੰ ਆਪਦੇ ਘਰ ਦੇ ਜੋਗੇ ਛੱਡਿਆ, ਨਾ ਤੁਸੀਂ ਮੈਨੂੰ ਆਪਦੇ ਘਰ ਲਿਜਾਣ ਜੋਗੇ ਹੈਗੇ ਹੋ।
ਉਹ ਭਾਗਵਾਨੇ, ਗੁੱਸਾ ਕਿਉਂ ਕਰਦੀ ਐ? ਇਹ ਗਰਮੀ ਕਰਕੇ ਮੇਰਾ ਥੋੜਾ ਦਿਮਾਗ ਖਰਾਬ ਹੋ ਗਿਆ ਸੀ। ਨਾਲੇ ਥੋੜਾ ਹੌਲੀ ਬੋਲ, ਆਂਢ ਗੁਆਂਢ 'ਚ ਸਾਰੇ ਸੁਣਦੇ ਪਏ ਐ।
ਮੇਰੀ ਸੁਣੋ ਗੱਲ, ਜਾ ਕੇ ਕਿਤੇ ਨਾ ਪੋਸ਼ਨ ਲੱਭੋ। ਨਾਲੇ ਜ਼ਰੂਰੀ ਨਹੀਂ ਹੈ ਕਿ ਪੋਸ਼ਨ ਕਿਤੇ ਪੰਦਰਾਂ ਹਜ਼ਾਰ ਰੁਪਏ ਦਾ ਹੋਊਗਾ, ਪੰਜ ਛੇ ਹਜ਼ਾਰ ਦੇ ਵਿੱਚ ਵੀ ਵਧੀਆ ਪੋਸ਼ਨ ਮਿਲ ਜਾਂਦੇ ਨੇ।
ਨਾ ਤੂੰ ਕਿੱਥੇ ਜਾਏਂਗੀ? ਮੈਂ ਤਾਂ ਘਰ ਘੁਰ ਲੱਭੂੰਗਾ, ਇੱਧਰ ਉੱਧਰ ਜਾਊਂਗਾ, ਤੂੰ ਮੇਰੇ ਨਾਲ ਧੱਕੇ ਖਾਏਂਗੀ? ਚੱਲ ਤੈਨੂੰ ਮੈਂ ਦੋ ਤਿੰਨ ਘੰਟੇ ਮੰਮੀ ਕੋਲੇ ਛੱਡਦਾ ਨਾ।
ਨਹੀਂ ਨਹੀਂ, ਕੋਈ ਲੋੜ ਨਹੀਂ ਹੈਗੀ। ਮੇਰੀ ਇੱਥੇ ਫਰੈਂਡ ਰਹਿੰਦੀ, ਮੈਂ ਉਹਦੇ ਘਰੇ ਚੱਲ ਜੂੰਗੀ। ਐ ਤਾਂ ਮੈਨੂੰ ਸਾਂਭਣ ਵਾਲੇ ਬਹੁਤ ਹੈਗੇ ਨੇ।
ਆ ਲੈ, ਇੱਦਾਂ ਕਰੋ, ਮੈਨੂੰ ਚਾਬੀ ਫੜਾਓ, ਮੈਂ ਤੁਹਾਨੂੰ ਤੁਹਾਡੀ ਫਰੈਂਡ ਦੇ ਘਰੇ ਛੱਡ ਆਉਣਾ, ਤੇ ਮੈਂ ਸ਼ਾਮ ਤੱਕ ਨਾ ਕੋਈ ਨਾ ਕੋਈ ਪੋਰਸ਼ਨ ਲੱਭ ਲੈਣਾ, ਤੇ ਜੇ ਕੋਈ ਪੋਰਸ਼ਨ ਨਾ ਵੀ ਨਾ ਲੱਭਿਆ ਨਾ, ਤੇ ਤੁਹਾਨੂੰ ਮੇਰੇ ਫਰੈਂਡ ਦੇ ਘਰੇ ਐਡਜਸਟ ਕਰਨਾ ਹੀ ਪੈਣਾ। ਪਲੀਜ਼ ਮੇਰੀ ਬੁੱਗੀ ਬਣ ਕੇ।
ਨਾ ਨਾ, ਮੈਂ ਆਪਣੀ ਸਹੇਲੀ ਘਰੇ ਆਪ ਚੱਲ ਜੂੰਗੀ, ਤੁਸੀਂ ਜਾ ਕੇ ਪੋਸ਼ਨ ਲੱਭੋ।
ਹਲੇ ਤਾਂ ਯਾਰ ਮੈਰਿਜ ਨੂੰ ਚਾਰ ਦਿਨ ਹੀ ਹੋਇਆ, ਇਹਨੇ ਤਾਂ ਮੇਰਾ ਹੁਣੀ ਹਵਾ ਪਾਣੀ ਟੈਟ ਕਰਤਾ, ਤੇ ਅੱਗੇ ਕੀ ਬਣੂਗਾ?
ਚੱਲ ਠੀਕ ਹੈ, ਤੂੰ ਘਰੇ ਜਾ, ਮੈਂ ਇਹਨਾਂ ਨੂੰ ਆਪ ਹੀ ਦੇਖ ਲੈਂਦੀ ਹਾਂ।
ਆਪੇ ਉੱਪੇ ਕੁਛ ਨਹੀਂ ਵੇਖਣਾ। ਰਮਨ ਵੀਰੇ ਨੇ ਕਿਹਾ ਕਿ ਅੰਦਰ ਤੱਕ ਛੱਡ ਕੇ ਆਣਾ ਤੇ ਮਤਲਬ ਛੱਡ ਕੇ ਆਣਾ। ਚਲਾ।
ਓਹੋ, ਤੈਨੂੰ ਮੈਂ ਕਹਿ ਰਹੀ ਆ ਨਾ, ਮੈਂ ਆਪੇ ਦੇਖ ਲੂੰਗੀ, ਮੈਨੂੰ ਪਤਾ ਤੇਰੇ ਸੁਭਾਅ ਦਾ।
ਮੇਰੇ ਸੁਭਾਅ ਨੂੰ ਕੀ ਹੋਇਆ? ਮੈਂ ਕਿਹੜਾ ਇਹਨਾਂ ਨੂੰ ਖਾਣ ਵੱਢਣ ਨੂੰ ਪੈਣ ਲੱਗਾ? ਜਿਹੋ ਜਿਹਾ ਬੋਲਣਗੇ ਉਹੋ ਜਿਹਾ ਸੁਣ ਲੈਣਗੇ। ਚੱਲ ਆ ਜਾ ਕੁੜੀਏ।
ਕਿਰਨ, ਤੂੰ ਇੱਥੇ? ਮੰਮੀ, ਕਿਰਨ ਆ ਗਈ।
ਮੰਮੀ ਨੂੰ ਕਿਉਂ ਦੱਸਦੀ ਐ? ਆ ਜਾ ਆ ਜਾ, ਗਵਾਂਢੀਆਂ ਨੂੰ ਦੱਸ ਦੇ, ਨਹੀਂ ਤਾਂ ਗੁਰਦੁਆਰਾ ਸਾਹਿਬ ਚੱਲ, ਉੱਥੇ ਅਨਾਉਂਸਮੈਂਟ ਕਰਵਾ ਦੇ। ਮੇਰਾ ਘਰ ਹੈ, ਇੱਥੇ ਨਹੀਂ ਆਉਂਗੀ ਤਾਂ ਕਿੱਥੇ ਜਾਊਂਗੀ?
ਹਾਂ ਹਾਂ, ਤੇਰਾ ਹੀ ਘਰ ਆ, ਪਰ ਬੱਚਿਆਂ ਨੂੰ ਕੁਝ ਸਤਿ ਸ਼੍ਰੀ ਅਕਾਲ, ਨਮਸਤੇ ਕੁਝ ਤੇ ਸਿਖਾ। ਨਾਲੇ ਤੂੰ ਆਂਦੇ ਹੀ ਔਖੀ ਹੋ ਗਈ ਏ।
ਅੱਛਾ, ਫਿਰ ਭਾਈ ਛੱਡਣ ਆਇਆ। ਆ ਭਾਈ, ਆਹ ਕੀ ਕਰਤੂਤਾਂ ਤੇਰੀ ਭੈਣ ਦੀਆਂ?
ਕਰਤੂਤਾਂ ਨੂੰ ਮੇਰੀ ਭੈਣ ਨੇ ਕਿਹੜਾ ਤੁਹਾਡੇ ਡਾਂਗ ਮਾਰਤੀ? ਇਸ ਘਰ ਵਿਆਹੀ ਹੈ ਤੇ ਇੱਥੇ ਹੀ ਆਊਗੀ ਨਾ। ਜੇ ਕੋਈ ਹੋਰ ਦਿੱਕਤ ਪਰੇਸ਼ਾਨੀ ਹੈ ਇਹਦੇ ਤੋਂ ਤਾਂ ਦੱਸ ਦਿਓ।
ਕਾਕਾ ਜੀ, ਆ ਸਾਡੇ ਨਾ ਘਰ ਦਾ ਮੱਥਾ ਹੈ ਤੇ ਮੱਥੇ ਤੇ ਨਾ ਟੈਲਾਂ ਲੱਗੀਆਂ, ਤੇ ਟੈਲਾਂ ਤੇ ਨਾ ਅਸੀਂ ਧਰਮਸ਼ਾਲਾ ਨਹੀਂ ਲਿਖਵਾਇਆ ਵੀ ਕਿਹੜੇ ਵੇਲੇ ਆ ਜਾਵੇ ਤੇ ਕਿਹੜੇ ਵੇਲੇ ਚੱਲ ਜਾਵੇ। ਘੱਟੋ ਘੱਟ ਦੱਸ ਕੇ ਤਾਂ ਜਾਵੇ ਕਿੱਥੇ ਚੱਲੀ ਹੈ ਤੇ ਕਿਉਂ ਚੱਲੀ ਹੈ।
ਹੂੰ, ਮਾਸੀ ਜੀ, ਹਾਂ ਟੈਲਾ ਤੇ ਧਰਮਸ਼ਾਲਾ ਤਾਂ ਲਿਖਿਆ ਨਹੀਂ, ਪਾਗਲਾਂ ਦਾ ਟੱਬਰ ਲਿਖਾ ਲਓ। ਤੁਸੀਂ ਸਾਰੇ ਤਾਂ ਬੋਂਦਲੇ ਫਿਰਦੇ ਹੋ। ਤੁਹਾਡੇ ਪਰਿਵਾਰ ਚੋਂ ਨਾ ਇੱਕੋ ਹੀ ਬੰਦਾ ਚੱਜ ਦਾ ਜਿਹੜਾ ਮੇਰੀ ਭੈਣ ਦਾ ਸਾਥ ਦਿੰਦਾ। ਨਾਲੇ ਮੇਰੀ ਭੈਣ ਇਸ ਘਰ 'ਚ ਕਿਉਂ ਗਈ ਸੀ, ਕਾਹਦੇ ਵਾਸਤੇ ਗਈ ਸੀ, ਆ ਤੁਹਾਡੀ ਲਾਡਲੀ ਨੂੰਹ ਨੂੰ ਤਾਂ ਚੰਗੀ ਤਰ੍ਹਾਂ ਪਤਾ, ਪੁੱਛ ਲਓ ਚਾਹੇ।
ਦੇਖ ਲਓ ਮੰਮੀ, ਭਲਾਈ ਦਾ ਨਾ ਵੈਸੇ ਜ਼ਮਾਨਾ ਨਹੀਂ ਹੈਗਾ। ਇੱਕ ਤਾਂ ਅਗਲੇ ਬੰਦੇ ਦਾ ਭਲਾ ਸੋਚੋ ਤੇ ਉਹੀ ਬੰਦਾ ਨਾਲ ਇੱਕ ਬੰਦਾ ਹੋਰ ਲੈ ਆਂਦਾ, ਇੱਥੇ ਆਣ ਕੇ ਸਾਡੇ ਘਰੇ ਖੜ ਕੇ ਸਾਡੀ ਬੇਇੱਜ਼ਤੀ ਕਰਦੇ ਪਏ ਨੇ।
ਨਾ ਹੁਣ ਤੂੰ ਐਂ ਦੱਸ ਵੀ ਤੂੰ ਆਪਣੀ ਭੈਣ ਨੂੰ ਛੱਡਣ ਆਇਆ ਕਿ ਸਾਡੇ ਟੱਬਰ ਨੂੰ ਦੱਸਣ ਆਇਆ ਵੀ ਅਸੀਂ ਪਾਗਲ ਆ ਕਿ ਅਸੀਂ ਕੌਣ ਆ?
ਮਾਸੀ ਜੀ।
ਵੀਰੇ ਇੱਕ ਮਿੰਟ, ਗੁੰਨੂ ਚੱਲ ਅੰਦਰ, ਇਹਨੂੰ ਫੜੀ।
ਚੰਗਾ ਮਾਸੀ ਜੀ, ਸਤਿ ਸ਼੍ਰੀ ਅਕਾਲ। ਚੱਲ ਤੂੰ ਅੰਦਰ।
ਹਾਂਜੀ, ਇਹ ਕੀ ਹਰਕਤ ਸੀ? ਤੂੰ ਭਰਾ ਨੂੰ ਕਿਉਂ ਨਾਲ ਲੈ ਕੇ ਆਈ ਸੀ? ਜੇ ਨਾਲ ਲੈ ਕੇ ਆਈ ਸੀ ਤਾਂ ਇੱਥੇ ਹੱਥ ਚੱਕਣ ਦੀ ਕੀ ਲੋੜ ਸੀ?
ਮੈਂ ਤਾਂ ਆਰਾਮ ਨਾਲ ਆਈ ਸੀ, ਰਾਤ ਤਾਂ ਇਹਨੇ ਰੋਕਿਆ ਸੀ ਤੇ ਫਿਰ ਜਵਾਬ ਵੀ ਦੇਣਾ ਬਣਦਾ ਸੀ ਮੇਰਾ।
ਨਾ ਤੂੰ ਪਹਿਲਾਂ ਮੈਨੂੰ ਇਹ ਦੱਸ ਕਿ ਮੈਂ ਤੇਰਾ ਵਿਗਾੜਿਆ ਕੀ ਆ? ਤੇ ਨਾਲੇ ਆ ਜਿਹੜਾ ਤੂੰ ਹੱਥ ਚੱਕਿਆ ਨਾ, ਇਹ ਬਹੁਤ ਵੱਡੀ ਗਲਤੀ ਕੀਤੀ ਤੂੰ।
ਜਿੰਨੀਆਂ ਕੁ ਤੂੰ ਗਲਤੀਆਂ ਕੀਤੀਆਂ ਨਾ, ਉਹਦੇ ਸਾਹਮਣੇ ਤਾਂ ਕੁਝ ਵੀ ਨਹੀਂ ਹੈ ਇਹਦਾ।
ਨਾ ਉਸ ਦਿਨ ਤੂੰ ਬਿਨਾਂ ਦੱਸੇ ਬੈਗ ਚੱਕ ਕੇ ਚੱਲ ਗਈ ਤੇ ਅੱਜ ਤੂੰ ਬਿਨਾਂ ਦੱਸੇ ਬੈਗ ਚੱਕ ਕੇ ਆ ਗਈ ਐ, ਇਹਦਾ ਕੀ ਮਤਲਬ ਹੈ?
ਮੰਮੀ ਜੀ, ਮੈਂ ਤਾਂ ਰਹੀ ਜਾਂਦੀ ਸੀ ਆਪਣੇ ਘਰੇ, ਇਹਨੂੰ ਪਤਾ ਨਹੀਂ ਕੀ ਹੋਇਆ, ਮੇਰੇ ਨਾਲ ਮਿੱਠੀ ਬਣ ਗਈ ਆ ਕੇ, ਉਹ ਵੀ ਆਪਣੇ ਮਤਲਬ ਨੂੰ।
ਅੱਛਾ ਇੱਕ ਮਿੰਟ, ਤੂੰ ਵਿੱਚ ਨਾ ਬੋਲੀ। ਮੰਮੀ ਇਹਨੂੰ ਦੱਸਿਓ ਜਰਾ, ਉਹ ਜਿਹੜੀ ਸਵਰਨੇ ਵੀਰੇ ਕੋਲ ਦੁਕਾਨ ਸੀਗੀ ਉਹਨੇ ਦੇਤੀ ਨਾ ਨਵੀਂ ਵਾਲੀ ਨੂੰ, ਤੇ ਜਿਹੜੀ ਐਫ ਡੀ ਸੀ ਉਹ ਵੀ ਨਵੀਂ ਵਾਲੀ ਨੂੰ ਦੇਤੀ ਨਾ। ਤੇ ਮੈਂ ਤੇ ਆਣ ਕੇ ਇਹਨੂੰ ਉਹੀ ਦੱਸਿਆ ਸੀ ਕਿ ਤੇਰੇ ਘਰ ਵਾਲੇ ਦੇ ਪੱਲੇ ਕੱਖ ਨਹੀਂ ਹੈਗਾ।
ਤੇ ਫੇਰ ਇਹਦੇ 'ਚ ਕੀ ਉਹਨੇ ਤੈਨੂੰ ਮਾੜਾ ਕਹਿਤਾ? ਉਹਨੇ ਚੰਗਾ ਹੀ ਤੇਰੇ ਵਾਸਤੇ ਸੋਚਿਆ ਹੈ ਵੀ ਜੇ ਉਹਦੇ ਪੱਲੇ ਨਹੀਂ ਕੁਝ ਹੋਊਗਾ ਤੇ ਤੇਰਾ ਕੀ ਫਾਇਦਾ ਫਿਰ ਇੱਥੇ ਰਹਿਣ ਦਾ?
ਮੰਮੀ ਜੀ, ਤੁਹਾਡੀ ਜਾਣਕਾਰੀ ਲਈ ਮੈਂ ਤੁਹਾਨੂੰ ਕੁਝ ਦੱਸਾਂ। ਇਸ ਘਰ ਦੇ ਦੋ ਮੁੰਡੇ ਨੇ ਤੇ ਇਸ ਘਰ ਦੇ ਦੋ ਹਿੱਸੇ ਹੋਣੇ ਨੇ, ਤੇ ਸਵਰਨਾ ਤਾਂ ਕਿਸੇ ਕੰਮ ਜੋਗਾ ਰਿਹਾ ਨਹੀਂ, ਉਹਦਾ ਹਿੱਸਾ ਤਾਂ ਮੈਨੂੰ ਹੀ ਜਾਊਗਾ।
ਮੰਮੀ ਜੀ, ਇਸ ਘਰ ਦੀ ਨਾ ਵੈਲਿਊ ਪੰਜਾਹ ਲੱਖ ਰੁਪਏ ਹੈ। ਜੇ ਮੈਂ ਇਸ ਘਰ 'ਚ ਰਹੀ ਜਾਵਾਂਗੀ ਤੇ ਵੈਲਿਊ ਵਧੀ ਜਾਏਗੀ ਘਰ ਦੀ। ਇੱਕ ਗੱਲ ਮੈਂ ਤੁਹਾਨੂੰ ਦੱਸ ਦੇਵਾਂ, ਜੇ ਤਾਂ ਤੁਸੀਂ ਮੈਨੂੰ ਘਰੋਂ ਕੱਢਣਾ ਚਾਹੁੰਦੇ ਹੋ ਤੇ ਪੱਚੀ ਲੱਖ ਰੁਪਏ ਦੇ ਦਿਓ, ਮੇਰੇ ਮੱਥੇ ਮਾਰ ਦਿਓ ਤੇ ਮੈਂ ਚਲੀ ਜਾਂਦੀ ਹਾਂ।
ਵੱਡੀ ਏ ਸਿਆਣੀ ਏ, ਪੇਕਿਆਂ ਨੇ ਨਾ ਮੱਤ ਤੇ ਬਹੁਤ ਸੋਹਣੀ ਦੇ ਕੇ ਭੇਜਿਆ ਵਾ, ਪਰ ਤੈਨੂੰ ਯਾਦ ਹੋਣਾ ਕਿ ਇਸ ਘਰ ਦੇ ਦੋ ਨਹੀਂ ਤਿੰਨ ਹਿੱਸੇ ਹੋਣਗੇ, ਕਿਉਂਕਿ ਮਾਤਾ ਹਲੇ ਜਿਉਂਦੀ ਆ ਤੇ ਇਸ ਘਰ ਦੀ ਰਜਿਸਟਰੀ ਮਾਤਾ ਦੇ ਨਾਮ ਤੇ ਆ। ਤੇ ਇਹ ਹੁਣ ਨਾ ਮਾਤਾ ਦੀ ਮਰਜ਼ੀ ਆ, ਉਹਨਾਂ ਨੇ ਹਿੱਸੇ ਕਰਨੇ ਆ ਕਿ ਨਹੀਂ ਕਰਨੇ, ਹਿੱਸਾ ਦੇਣਾ ਕਿ ਨਹੀਂ ਦੇਣਾ। ਪਰ ਹਾਂ, ਜਿਹੜੇ ਤੂੰ ਦਿਨ 'ਚ ਸੁਪਨੇ ਦੇਖਣੇ ਆ ਨਾ, ਦੇਖੀ ਜਾ।
ਐ ਨਾ ਗੱਲ ਮਾਤਾ ਨੂੰ ਕਹਿਣੀ ਚਾਹੀਦੀ ਸੀ, ਤੂੰ ਕਿਉਂ ਬੋਲੀ ਜਾਂਦੀ ਹੈ?
ਉਹ ਨਾ ਮੇਰੀ ਲਾਡਲੀ ਨੂੰਹ ਹੈ, ਉਹਨੇ ਕਹਿਤਾ ਜਾਂ ਮੈਂ ਕਹਿਤਾ ਇੱਕੋ ਹੀ ਗੱਲ ਹੈ। ਤੇ ਇੱਕ ਗੱਲ ਨਾ ਕੰਨ ਖੋਲ ਕੇ ਸੁਣ ਲੈ, ਇਸ ਘਰ ਦੇ ਨਾ ਕੋਈ ਹਿੱਸਾ ਨਹੀਂ ਹੋਣਾ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਬੈਠੀ ਹਾਂ ਆਪਣੇ ਘਰੇ, ਤੁਹਾਡਾ ਵੀ ਕੋਈ ਹੱਕ ਨਹੀਂ ਬਣਦਾ ਮੈਨੂੰ ਘਰੋਂ ਕੱਢਣ ਦਾ।
ਮੰਮੀ ਜੀ।
ਚੁੱਪ ਕਰਨੀ, ਜ਼ਿਆਦਾ ਮੰਮੀ ਜੀ ਮੰਮੀ ਕਰਦੀ ਹੈ, ਜ਼ਿਆਦਾ ਵੱਡੀ ਬਣੀ ਹੋਈ ਹੈ ਪੀਏ ਮਾਤਾ ਦੀ।
ਕੋਈ ਗੱਲ ਨਹੀਂ, ਫਿਰ ਰਹੀ ਜਾ ਤੂੰ ਇਸ ਘਰ 'ਚ, ਪਰ ਜਦੋਂ ਤੇਰਾ ਘਰ ਵਾਲਾ ਨਾ ਆਵੇ ਨਾ, ਫਿਰ ਸਾਨੂੰ ਨਾ ਪੁੱਛੀ ਕਿ ਕਿਉਂ ਨਹੀਂ ਆਇਆ, ਕਿੱਥੇ ਗਿਆ। ਨਾਲੇ ਸਾਡੇ ਕਮਰੇ 'ਚ ਨਾ ਵੜ ਵੜ ਕੇ ਝਾਤੀਆਂ ਮਾਰਨ ਦੀ ਕੋਈ ਲੋੜ ਨਹੀਂ।
ਕੰਧਾਂ ਨੂੰ ਕੰਨ ਲਾ ਕੇ ਗੱਲ ਸੁਣਨ ਵਾਲਿਓ, ਇਹੀ ਗੱਲਾਂ ਤੁਸੀਂ ਆਪਣੇ ਤੇ ਲਾਗੂ ਕਰ ਲਓ ਤੇ ਘਰ ਨਾ ਸੁਧਰ ਜਾਵੇ।
ਵਾਹ ਮੰਮੀ ਜੀ, ਇਹ ਨਾ ਹੁਣ ਪੂਰੀ ਫਾਰਮ 'ਚ ਆ, ਨਾਲੇ ਤੇ ਹੱਥ ਵੀ ਚੱਲਦੇ ਪਏ ਨੇ ਤੇ ਨਾਲ ਨਾਲ ਜ਼ਬਾਨ ਵੀ ਚੱਲਦੀ ਪਈ ਇਹਦੀ।
ਹੂੰ, ਕੁਛ ਇੱਦਾਂ ਦਾ ਹੀ ਸਮਝ ਲੈ। ਮੰਮੀ ਜੀ, ਇੱਕ ਗੱਲ ਮੈਂ ਤੁਹਾਨੂੰ ਦੱਸਣ ਲੱਗੀ ਆ, ਇਸ ਵਾਰ ਨਾ ਵੱਡੇ ਛੋਟੇ ਦੀ ਮੈਂ ਲਿਹਾਜ਼ ਕੋਈ ਨਹੀਂ ਕਰਨੀ। ਤੇ ਗੱਲ ਸੁਣ ਲਓ, ਹੱਥ ਚੱਕਣ ਲੱਗੇ ਨਾ ਮੈਂ ਛੋਟਾ ਦੇਖਣਾ ਨਾ ਮੈਂ ਵੱਡਾ ਦੇਖਣਾ, ਕਿਰਪਾਲਤਾ ਕਰਕੇ ਮੇਰੇ ਤੋਂ ਨਾ ਤੁਸੀਂ ਦੋਨੋਂ ਦੂਰੀ ਬਣਾਈ ਰੱਖਿਓ।
ਕਿਉਂ, ਤੇਥੋਂ ਦੂਰੀ ਕਿਉਂ ਬਣਾਈ ਏ? ਤੈਨੂੰ ਕੋਈ ਬਿਮਾਰੀ ਹੋਈ ਆ?
ਹਾਂ, ਤੈਨੂੰ ਵੀ ਲਗਵਾਵਾਂ।
ਮੰਮੀ।
ਏ ਛੱਡ, ਤੂੰ ਉਹਦੀ ਬਾਂਹ ਤੋੜਨੀ ਆ।
ਉਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ, ਜੇ ਤਾਂ ਤੁਸੀਂ ਮੇਰੇ ਤੋਂ ਬਚਣਾ ਚਾਹੁੰਦੇ ਨਾ, ਆਪਣੇ ਆਪਣੇ ਕਮਰੇ 'ਚ ਨਾ ਭੱਜ ਜਾਓ।